ਹਾਂਜੀ ਬਾਈ, ਆਪਣੇ ਕੋਲ ਨਾ ਆਪਾਂ ਅੱਜ ਇੱਕ ਰੀਪਰ ਵਿਕਾਊ ਕੀਤਾ ਹੈਗਾ, ਕਰਚੇ ਵੰਡਣ ਵਾਲਾ ਰੀਪਰ ਖੜਾ ਆਪਣੇ ਕੋਲੇ। ਤੇ ਇਹ ਹਿੰਦੁਸਤਾਨ ਨੇ ਬਾਈ ਜਿਹੜੇ ਆਪਣਾ ਮਾਨਸ ਰੀਪਰ ਉਹਨਾਂ ਉਹਨਾਂ ਦਾ ਰੀਪਰ ਬਣਿਆ ਹੋਇਆ ਹੈਗਾ। ਤੇ ਤੁਹਾਨੂੰ ਅਸੀਂ ਪੂਰਾ ਰੀਪਰ ਦੀ ਜ਼ਿੰਮੇਵਾਰੀ ਦਿੰਦੇ ਆਂਗੇ, ਤੇ ਵੀ ਜਿਹਨਾਂ ਦੇ ਰੀਪਰ ਲੈ ਲਿਆ ਵੀ ਉਹਨਾਂ ਖੇਤ ਬਸ ਜਾ ਕੇ ਕਰਚੇ ਵੱਢਣੇ ਨੇਗੇ। ਤੇ ਆਹ ਦਿਖਾਓ ਆਹ ਕੈਮਰਾ, ਆਹ ਜਿਹੜਾ ਕ੍ਰੋਸ ਆ ਨਵਾਂ ਗਾ ਬਾਈ, ਕਿਤੇ ਕੋਈ ਸੀ ਪ੍ਰੋਬਲਮ ਨਹੀਂ ਹੈਗੀ, ਸਾਰੀਆਂ ਗੋਲੀਆਂ ਗੋਲੀਆਂ ਨਵੀਆਂ ਨੇਗੀਆਂ। ਤੇ ਆਹ ਜਿਹੜਾ ਗੇਅਰ ਬਾਕਸ ਆ ਇਹ ਪੂਰਾ ਸੀਲ ਆ, ਕਿਤੋਂ ਲੀਕ ਨਹੀਂ ਹੈਗਾ ਗਾ। ਤੇ ਥੱਲੇ ਛੁਰੀਆਂ ਦਿਖਾ ਦਿੰਦਾ ਬਾਈ ਤੁਹਾਨੂੰ, ਛੁਰੀਆਂ ਜਮਾ ਤਾਜ਼ੀਆਂ ਨੇ। ਆਹ ਦੇਖੋ ਬਾਈ, ਦੇਖੋ ਛੁਰੀਆਂ ਜਿਹੜੀ ਤਾਜ਼ੀਆਂ ਨੇ, ਛੁਰੀਆਂ ਨੇ ਪੂਰੀਆਂ। ਤੇ ਜਿਹੜੇ ਬਾਈ ਨੇ ਲੈ ਲਿਆ ਤੇ ਬਸ ਖੇਤ 'ਚ ਜਾ ਕੇ ਕਰਚੇ ਵੱਢਣੇ ਨੇ। ਤੇ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਦਾ, ਬਹੁਤ ਸਾਫ਼ ਪਿਆ ਹੈਗਾ ਆਲਾ ਦੁਆਲਾ ਵੀ ਇਹਦਾ, ਚਾਦਰ ਚੁੱਦਰਾਂ ਬਈ ਕਿਤੋਂ ਜਰ ਨਹੀਂ ਆਈ, ਕੁਛ ਨਹੀਂ ਆਇਆ, ਪੂਰਾ ਵਧੀਆ ਹਿੱਸਾ ਇਹਦਾ। ਥੋੜੀ ਜਿਹੀ ਥੱਲੋਂ ਜਰੀ ਆ ਮਾੜੀ ਮੋਟੀ, ਚਲਾਉਣ ਤੋਂ ਟਾਈਮ ਵੀ ਬਹੁਤ ਹੋ ਗਿਆ, ਪੰਜ ਪੰਜ ਸਾਲ ਹੋ ਗਏ ਸਾਡੇ ਕੋਲੇ, ਤੇ ਪਰ ਪੂਰਾ ਸਾਫ਼ ਹੈ ਬਈ। ਆਹ ਦੇਖੋ ਪੂਰਾ ਕਿਤੋਂ ਲੀਕ ਨਹੀਂ ਹੈਗਾ ਬਾਈ ਗੇਅਰ। ਤੇ ਛੁਰੀਆਂ ਛੁਰੀਆਂ ਜਿਹੜੀਆਂ ਸਾਰੀਆਂ ਤਾਜ਼ੀਆਂ ਲੱਗੀਆਂ ਹੋਈਆਂ ਨੇ ਬਾਈ, ਪੂਰੀ ਗਰੰਟੀ ਹੈ ਬਾਈ ਆਪਣੀ। ਤੇ ਜਦ ਬਾਈ ਜਿਹੜਾ ਬੰਦਾ ਲੈ ਗਿਆ ਬਾਈ ਜਾ ਕੇ ਬਸ ਖੇਤ ਹੀ ਜੋੜਨਾ ਗਾ। ਤੇ ਤੁਹਾਨੂੰ ਅਸੀਂ ਨੰਬਰ ਮੈਂਸ਼ਨ ਕਰ ਦਿੰਦੇ ਸਕਰੀਨ ਤੇ, ਤੇ ਜੇ ਕਿਸੇ ਬਾਈ ਨੇ ਲੈਣਾ ਹੋਇਆ ਤਾਂ ਬਾਈ ਫੋਨ ਕਰਿਓ। ਤੇ ਆਪਾਂ ਇਹਦਾ ਜਾਇਜ਼ ਰੇਟ, ਕੋਈ ਬੜਾ ਰੇਟ ਨਹੀਂ ਹੈਗਾ, ਬਾਕੀ ਮਾਣ ਤਾਣ ਕਰ ਦਾਂਗੇ ਬਾਈ ਜਦੋਂ ਕੋਈ ਬੰਦਾ ਆ ਗਿਆ। ਤੇ ਪੂਰਾ ਬਾਈ ਰੰਗ ਰੁੰਗ ਵੱਜਿਆ ਹੋਇਆ ਹੈਗਾ, ਤੇ ਤੁਸੀਂ ਯਾਦ ਰੱਖੋਗੇ ਬਾਈ ਇੰਨਾ ਵਧੀਆ ਰੀਪਰ ਆ ਬਾਈ, ਇੰਨਾ ਵਧੀਆ ਤੁਸੀਂ ਕੰਮ ਕਰੀ ਚੱਲੋਗੇ ਨਾ, ਤੁਹਾਨੂੰ ਯਾਦ ਆਊ ਵੀ ਰੀਪਰ ਵਾਲੇ ਨੇ ਬਹੁਤ ਵਧੀਆ ਰੀਪਰ ਦਿੱਤਾ। ਵੀਡੀਓ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿਹਨੂੰ ਵੀ ਲੋੜ ਹੋਈ। ਧੰਨਵਾਦ।